ਜੀ ਵੱਟ ਕੱਢੀ ਆਉਂਦੇ ਆ। ਭਰਤੇ ਡੱਬੇ ਜੀ ਬਦਾਮ
ਨਾ ਭਰ ਭਰਤੇ ਹੀ ਡੱਬੇ।
ਪਹਿਲੇ ਸਨੋਵਰ ਬੱਲ ਹੋਣਾ ਦੀ ਥੋੜੀ ਜੀ ਲਾਹ ਪਾ ਕੀਤੀ ਗਈ ਆ।
ਉਹ ਲੈ
ਵਿਆਹ ਤੇ ਆਉਣਾ ਤੁਸੀਂ ਤੇ ਹਾਂ, ਤੇ ਫਿਰ Muskan ਦਾ ਵਿਆਹ ਆ ਗਿਆ, ਮੁੰਡਾ ਵੀ ਲੱਭੋ ਬਸ।
ਜ਼ਰੂਰ, ਮੈਂ ਤਾਂ ਵੇਟ ਕਰਦੀ ਸੀ ਕਦੋਂ।
ਆ ਮੁੱਸੂ ਬਾਈ, ਮਾਈ ਮਿਸਟੇਕ।
ਲਓ ਜੀ, ਅੱਜ ਦੀ ਸੇਵਾ ਮੁੱਸੂ ਵੱਲੋਂ। ਮੁੱਸੂ ਠੀਕ ਠਾਕ? ਹਾਂਜੀ ਵਧੀਆ ਜੀ। ਹਾਂਜੀ ਵਧੀਆ ਜੀ, ਵਧੀਆ ਜੀ, ਅਸੀਂ ਵਧੀਆ ਜੀ। ਲਓ ਜੀ, ਚੱਕੋ ਗਰੀਬੀ, ਲਓ ਜੀ ਚੱਕ ਦੇ ਲਾਲਾ ਲਾਲਾ ਕਰਾ ਰਹੇ ਤੇ ਲਾਲਾ ਲਾਲਾ ਚਾਚਾ
ਮੁੜ ਕੇ ਫਿਰ ਇਧਰੋਂ ਮੁੜ ਕੇ ਬਾਹਰ
ਜੇ ਮੁੜਨੇ ਨਾ ਸਾਡੀ ਮਰਜ਼ੀ, ਜਾਣੇ ਸਿੱਧਾ ਹੋਇਆ ਸੀ ਜੇ। If you don't mind, bye bye.
ਬਛੜਿਆਂ ਦਾ ਵਿਆਹ ਕਰਵਾ, ਕੱਲੇ ਨੇ ਕੌਫੀ ਪੀਂਦੇ, ਕੱਲੇ ਨੇ ਹਰ ਪਾਸੇ ਜਾਂਦੇ।
ਛੜੇ ਟੂ ਮੱਚ ਬਿਗ।
ਅਗਲੇ ਸਾਲ ਵਿਆਹ ਕਰਾਉਣਾ ਆਪਾਂ।
ਮੈਂ ਤਾਂ ਆਪ ਕਰਾ ਲੈਣਾ, ਕੁੜੀ ਲੱਭ ਗਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ balkaran sandhu ਤੇ gursharn sandhu. ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, balkaran sandhu, gursharn sandhu ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਲੈ ਵੀ ਦੋਸਤਾ, ਕੱਟ ਮਾਰਨੀਆਂ ਹੋ ਗਈਆਂ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਠੀਕ ਠਾਕ ਹੈ ਸਾਰੇ? ਚਲੋ ਵਧੀਆ ਚਾਹੀਦੇ ਆ ਜੀ। ਲੈ ਜੀ, ਵੱਟ ਕੱਢੀ ਆਉਂਦੇ ਆ। ਭਰਤੇ ਡੱਬੇ ਜੀ। ਮਿਲ ਗਈ ਸੌਗੀ ਸੁਗੀ? ਮਿਲ ਗਈ ਸੌਗੀ?
ਅੱਛਾ।
ਬਦਾਮ
ਨਾ ਭਰ ਭਰਤੇ ਹੀ ਡੱਬੇ।
ਪਹਿਲੇ ਭਰਤੇ। ਕੋਈ ਵੀ ਚੀਜ਼ ਤੇਰੀ ਆਪਦੀ ਹੈਗੀ ਆ? ਕੋਈ ਵੀ ਚੀਜ਼? ਸਾਰੀਆਂ ਤੈਨੂੰ ਬਾਹਰੋਂ ਆਈਆਂ। ਪੱਗ ਆਪਦੀ ਹੈ ਨਾ?
ਬੈਲਟ।
ਅੱਜ ਲੱਗਦਾ ਚਿੱਟਾ ਚਿੱਟਾ, ਵਾਹ, ਕਿੱਡਾ ਸਰਾ ਲੱਗਣ ਡਿਆ।
ਆ ਦੂਜੇ ਰੱਖ ਲਿਆ, ਮੈਨੂੰ ਦੇ ਤਾਂ।
ਮੇਰੇ ਤੇ ਤਾਂ ਜੱਚਣਾ ਹੀ ਨਹੀਂ ਇਹ ਰੰਗ।
ਨਹੀਂ ਲੱਗਦਾ ਨਾ।
ਨਹੀਂ, ਵਧੀਆ ਲੱਗਦਾ।
ਹੈ ਆ ਕੀ ਹੋਰ ਨਹੀਂ ਨਹੀਂ ਲੈਂਦਾ, ਐਵੇਂ ਫੋਨ ਚੱਲੀ ਜਾਂਦਾ, ਚੰਗਾ ਭਲਾ ਚੱਲੀ ਜਾਂਦਾ।
ਸਨੋਵਰ ਬੱਲ ਹੋਣਾ ਦੀ ਥੋੜੀ ਜੀ ਲਾਹ ਪਾ ਕੀਤੀ ਗਈ ਆ।
ਉਹ ਲੈ ਹੈ, ਮੈਂ ਕਹਿੰਦਾ ਜਾਂ ਫੇਰ ਉਹ ਗੱਲਾਂ ਯਾਰ, ਦੱਸ ਸਮਝਾ ਯਾਰ।
ਚੇਂਜ ਕਰਕੇ ਦਿਖਾਓ।
ਕੀ ਕਰਾਂ? ਲੈ ਆ ਵਾਲੇ ਪਰ ਸਾਰੇ।
ਵਾਲਪੇਪਰ ਚੇਂਜ ਕਰਕੇ ਦਿਖਾਓ।
ਕਿਹੜਾ ਲਾਵਾਂ? ਤੇਰੀ ਫੋਟੋ ਲਾਵਾਂ?
ਜੇ ਫਿਰ ਟੌਪ ਸੈਸ ਦੇ ਲਾ ਦੇ ਅਬਸੈਸ ਦਾ।
ਬਾਈ, ਆਉਣ ਵਾਲੇ ਦਿਨਾਂ 'ਚ Muskan ਦਾ ਵਿਆਹ ਆ ਗਿਆ ਵਾ, ਤਿਆਰੀ ਰੱਖਿਓ। ਹਾਂ ਸਨੋਵਰ?
ਉਹ ਨਹੀਂ, ਕਿੱਥੇ ਨੂੰ ਮੁੰਡਾ ਲੱਭਿਆ ਜੀ।
ਨਹੀਂ ਨਹੀਂ, ਵਿਆਹ ਤਾਂ ਆ ਗਿਆ।
ਵਿਆਹ ਆ ਗਿਆ ਵੈਸੇ ਯਾਰ।
ਸਮਾਨ ਸਮੂਨ ਇਹਨਾਂ ਸਾਰਾ ਲੈ ਲੈ, ਕੱਲਾ ਮੁੰਡਾ ਹੀ ਰਹਿ ਗਿਆ।
ਸਾਰਾ ਕੁਝ ਹੋ ਗਿਆ, ਸਾਰਾ ਓਕੇ ਹੋ ਗਿਆ।
ਤਰੀਕ ਨੂੰ ਆ।
ਆ ਆ ਵੇਖ ਲਓ, ਘਰ ਘੁਰ ਸਾਰਾ ਕਰ ਛੱਡ ਆ।
ਵੀਹ ਮਾਰਚ।
ਉਹ ਉਹ ਆਂਟੀ ਜੀ ਸਪੋਰਟ ਲਾਈਟ ਪਾਉਂਦੇ ਇਹਦੀਆਂ। ਆਹੋ, ਉਹੀ ਉਹੀ ਸਿੰਮੂ ਸਿੰਮੂ ਵਾਲੇ।
ਸਿੰਮੂ ਇੱਧਰ ਆ ਗਏ, ਸਿੰਮੂ ਸੋ ਗਈ। ਇਹ ਉਹੀ ਨੇ, ਉਹੀ ਨੇ, ਉਹੀ ਨੇ, ਉਹੀ ਨੇ। ਹੋਰ ਠੀਕ ਠਾਕ ਜੇ ਤੁਸੀਂ? ਵਿਆਹ ਤੇ ਆਉਣਾ ਤੁਸੀਂ?
ਜ਼ਰੂਰ।
ਤੇ ਹਾਂ, ਤੇ ਫਿਰ Muskan ਦਾ ਵਿਆਹ ਆ ਗਿਆ, ਮੁੰਡਾ ਵੀ ਲੱਭੋ ਬਸ।
ਮੈਂ ਤਾਂ ਵੇਟ ਕਰਦੀ ਸੀ ਕਦੋਂ।
ਬਾਕੀ ਸਾਰਾ ਹੋ ਗਿਆ, ਮੁੰਡਾ ਰਹਿ ਗਿਆ ਇਕੱਲਾ।
ਮੁੰਡਾ ਮੁੰਡਾ ਰਹਿ ਗਿਆ ਆ।
ਸਿੰਮੂ ਦਾ ਕੀ ਚੱਕਰ ਆ?
ਕਿਹਦਾ?
ਇਹ ਸਪੋਰਟ ਲਾਈਟ ਵੀ ਬੋਲੇ। ਸਿੰਮੂ ਕੀ ਕਰੀ ਜਾਂਦੀ ਆ?
Muskan ਨੂੰ ਮੁੱਸੂ ਕਹਿ ਦਿੰਦੇ।
ਮੁੱਸੂ, ਸੱਚ ਮੁੱਸੂ, ਹਾਂ ਮੁੱਸੂ ਬਾਈ, ਮਾਈ ਮਿਸਟੇਕ, ਮੁੱਸੂ ਮੁੱਸੂ।
ਔਰ ਮੁੱਸੂ
ਤੁਸੀਂ ਗਲਤ ਹੋ ਤੁਸੀਂ, ਮੈਂ ਲਾ ਲਿਆ।
ਮੈਂ ਪਹਿਲਾਂ ਕਹਿਣ
ਅੱਜ ਦਾ ਫੂਡ ਸਪਾਂਸਰ
Muskan ਭਾਲੂ, ਉਹ ਬੱਲੂ
ਭਾਲੂ ਵੱਲੋਂ, ਉਸ- ਇਹਨਾਂ ਵੱਲੋਂ।
ਮੇਰਾ ਫੋਨ ਕਿੱਧਰ ਗਿਆ?
ਓ ਮਾਈ ਗॉड, ਮੁੱਸੂ ਦੇ ਫਰੈਂਡਸ ਆਏ ਨੇ। ਐ ਨਾ ਕਹਿ ਦਿਓ ਕਿ
ਅੱਜ ਦੀ ਸੇਵਾ ਮੁੱਸੂ ਵੱਲੋਂ। ਮੁੱਸੂ ਠੀਕ ਠਾਕ?
ਹਾਂਜੀ ਵਧੀਆ ਜੀ।
ਹਾਂਜੀ ਵਧੀਆ ਜੀ, ਵਧੀਆ ਜੀ, ਅਸੀਂ ਵਧੀਆ ਜੀ। ਲਓ ਜੀ ਚੱਕੋ ਗਰੀਬੀ, ਲਓ ਜੀ ਚੱਕ ਦੇ ਲਾਲਾ ਲਾਲਾ ਕਰਾ ਰਹੇ ਤੇ ਲਾਲਾ ਲਾਲਾ ਵਾਓ ਚਾਚਾ ਵਾਓ। ਮੁੱਸੂ ਨੂੰ ਡਾਈਟ ਤੇ ਹੀ ਨਾਲੇ।
ਤਾਂ ਹੀ ਤਾਂ ਖਾ ਰਹੀ ਡਾਈਟ ਦਾ ਸਮਾਨ ਉਹ ਮੇਰਾ ਹੀ।
ਇਹ ਤਾਂ ਮੇਰਾ।
ਇਧਰੋਂ ਮੁੜ ਕੇ ਫਿਰ ਇਧਰੋਂ ਮੁੜ ਕੇ ਬਾਹਰ।
ਜੇ ਮੁੜਨੇ ਨਾ ਸਾਡੀ ਮਰਜ਼ੀ, ਜਾਣੇ ਸਿੱਧਾ ਹੋਇਆ ਸੀ ਜੇ। If you don't mind, bye bye, okay bye, tata bye.
ਛੜਿਆਂ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ। ਛੜਿਆਂ ਦੀ ਜੂਨ ਬੁਰੀ, ਤੜਫ ਤੜਫ ਮਰ ਜਾਣਾ।
ਐ ਨਹੀਂ ਮਰਦੇ।
ਓ ਰੱਬਾ ਸਾਡੀ ਵੀ ਕਿਤੇ, ਕੀ ਕਹਿੰਦਾ ਹੁੰਦਾ ਗਾਣਾ ਜਾਂ ਕਿਤੇ ਨਸੀਬ ਸਾਡੇ ਲਈ।
ਸਾਡੀ ਵੀ ਕਰਾ ਦੇ ਰੱਬਾ ਗੱਲਬਾਤ।
ਓ ਮਾਈ ਗॉड, ਸਨੈਪਚੈਟ ਆਪਣੀ ਆਪਣੇ ਭਰਾ ਵਾ। ਸੋ ਟਾਕ ਟੂ ਅਬਾਊਟ ਠੇਕੇ ਦੀ ਜ਼ਮੀਨ ਦੀ ਗੱਲ ਵਿੱਚੇ ਹੋ ਗਈ, ਉਹ ਵੀ ਕਹਿੰਦੇ ਡਨ ਕਰ ਦਿਆ। ਮੈਂ ਕਿਹਾ ਕਰ ਦੋ ਲੋਕ, ਆਪਾਂ ਵੈਲੀ ਰੱਖਣੀ ਆ। ਉਹ ਯਾ ਬਲਵੰਤ ਸਿੰਘ ਬ్రో, ਯਾ ਬੇਬੀ ਗੋ, ਇਹ ਹੈ ਸਨੋਵਰ ਵਰਲਡ ਰੰਡਿਆਂ ਦਾ ਰੰਡਾ। ਓ ਮਾਈ ਗॉड, ਛੜਾ ਯੂਨੀਅਨ ਪ੍ਰਧਾਨ ਸਨੋਵਰ ਬਾਲ ਜਿੰਦਾਬਾਦ, ਨਾਲ gursharn singh ਦਾ ਵੀ ਜਿੰਦਾਬਾਦ ਹੈ।
ਤੂੰ ਹੀ ਗਿਆ ਮੈਂ। ਜਿੰਦਾਬਾਦ।
ਛੜਿਆਂ ਦੀ ਜੂਨ ਬੁਰੀ, ਰੱਬਾ ਤੜਫ ਤੜਫ ਮਰ ਜਾਣਾ। ਛੜਿਆਂ ਦੀ ਚਾਹ ਨਾ ਬਲੇ ਲੋਕਾਂ ਦਾ ਕੀ ਹੁੰਦਾ ਵਾ। ਗਾਣਾ ਯਾਰ ਉਹ ਜਿਹੜਾ ਨਸੀਬ ਸਾਡੇ ਲਿਖੇ ਰੱਬ ਨੇ, ਕੱਚੀ ਪੈਨਸਲ ਨਾਨ ਤਣਕ ਤੱਕ ਠਾ ਠਾ ਠਾ। ਅਸੀਂ ਅੱਜ ਜਾ ਰਹੇ ਹਾਂ, ਕੋਸ਼ਿਸ਼ ਜਾਰੀ ਹੈ, ਜੋ ਰੱਬ ਨੇ ਕਿਸਮਤ 'ਚ ਲਿਖਿਆ ਹੋਵੇ ਉਹ ਹੋ ਜਾਣਾ ਆ। ਲਵ you ਨੇ ਬਾਸ। ਸਨੈਪਚੈਟ ਕੀ ਤੁਸੀਂ ਟਾਇਲਟਾਂ 'ਚ ਵੀ ਬਹਿ ਬਹਿ ਕੇ ਵੇਖੋਗੇ ਨਾ, ਇੰਨੀਆਂ ਪਾ ਦਿਆਂਗੇ, ਲਾ ਦਿਆਂਗੇ ਲੈਣਾ, ਲੰਮੀਆਂ ਗੱਡੀਆਂ 'ਚ ਚੜਾ ਦਿਆਂਗੇ, ਇੰਨੀਆਂ ਸਨੈਪਚੈਟਾਂ ਪਾ ਦਿਆਂਗੇ।
ਵੈਰੀ ਨਾਈਸ, ਵਾਓ ਚਾਚਾ ਵਾਓ।
ਬਛੜਿਆਂ ਦਾ ਵਿਆਹ ਕਰਵਾ, ਕੱਲੇ ਨੇ ਕੌਫੀ ਪੀਂਦੇ, ਕੱਲੇ ਨੇ ਹਰ ਪਾਸੇ ਜਾਂਦੇ।
ਛੜੇ ਟੂ ਮੱਚ ਬਿਗ ਛੜੇ।
ਅਗਲੇ ਸਾਲ ਵਿਆਹ ਕਰਾਉਣਾ ਆਪਾਂ,
ਮੈਂ ਤਾਂ ਆਪ ਕਰਾ ਲੈਣਾ, ਕੁੜੀ ਲੱਭ ਗਈ ਨਾ ਆਪਾਂ ਚੱਕ ਦੇਣੀ ਗਰੀਬੀ
ਅਗਲੇ ਸਾਲ ਵਿਆਹ ਕਰਾਉਣਾ ਬਸ।
ਤੇ ਨਾਲ ਤੇਰੇ ਮੈਂ ਬਹਿ ਜਾਣਾ, ਮੈਂ ਆਪਦੀ ਅੱਡ ਨਾਲ ਦੀ ਘਰ ਦੀ ਲੈ ਕੇ।
ਆ ਮੈਂ ਲੱਥੇ ਠੋਕ ਦੇਣੇ। ਹਾਂ, ਅਗਲੇ ਸਾਲ ਵਿਆਹ ਕਰਾਉਣੇ ਅਸੀਂ ਬਈ, ਸਾਡਾ ਵੀ ਅਗਲੇ ਸਾਲ ਵਿਆਹ ਕਰਾ ਲੈਣੇ ਅਸੀਂ। ਕੀ ਨੇ
ਕਹਿਣਾ ਕੀ ਦਾ ਇਹ ਟੂ ਐਕਸ ਤੋਂ ਵਨ ਐਕਸ ਬਣਾਇਆ ਕਰ ਯਾਰ, ਟੋਏ ਦਿੰਦੇ ਆ ਆ ਆ ਗਈ ਆ, ਉਵੇਂ ਟੋਏ ਦੇਖੀ ਜਾਂਦੇ ਆ।
ਟੂ ਐਕਸ ਤੇ ਕੀ ਹੁੰਦਾ?
ਵਨ ਐਕਸ ਬਣਾ ਯਾਰ, ਕੋਈ ਚੱਜ ਦੀ ਇੱਕ ਵੀਡੀਓ ਬਣਾਉਣੀ ਹੁੰਦੀ ਫਾੜਾ।
ਲਈ ਚਾਹ ਦਾ ਕੀ ਪੀਣਾ ਹੁੰਦਾ ਉਹਦੇ ਤੋਂ ਬਿਨਾਂ। ਉਹ।
ਉਹਦੇ ਤੋਂ ਬਿਨਾਂ
ਆ ਦੀ ਸਨੈਪਚੈਟ ਵੇਖ ਵੇਖ ਹੱਸੀ ਜਾਂਦਾ। ਸੋਹਣਾ ਆਇਆ ਨਾ ਸਨੈਪਚੈਟ ਤੇ?
ਮੈਂ ਬੜਾ ਜਚਨ ਦਿਆ ਜੀ।
ਸੋਹਣਾ ਆਇਆ ਨਾ?
ਮੈਂ ਕਿਹਾ ਮਾਸ਼ਾਅੱਲਾ ਕਮਾਲ ਹੋਈ ਵੀ, ਨਜ਼ਰ ਨਾ ਲੱਗ ਜੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu gursharan sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।